ਨਾਮ ਹੈ ਜੀ ninety-nine tasty food hub, ਜਿਹਨੂੰ ਪਸੰਦ ਕਰ ਰਹੇ ਨੇ ਸਭ। ਕਹਿੰਦੇ ਕਿ ਨੜਿੰਨਵੇਂ ਨਾਮ ਰੱਖਿਆ ਦਿਲੋਂ ਤੇ ਸਵਾਦ ਮਿਲੇਗਾ ਸੌ ਕਿਲੋ। ਸਾਥੀਓ, ਇਸ ਰੈਸਟੋਰੈਂਟ ਦੀ ਖਾਸ ਗੱਲ ਇਹ ਹੈ ਕਿ ਜਿਹੜੇ ਇੱਥੋਂ ਦੇ ਓਨਰ ਹੈ, ਉਹ Canada ਤੋਂ ਵਾਪਸ ਆਏ ਆ। ਉਹਨਾਂ ਦਾ ਕਹਿਣਾ ਹੈ ਕਿ ਅਸੀਂ Street Food ਨਾਲੋਂ ਵੀ ਸਸਤੇ ਰੇਟ ਰੱਖੇ ਆ ਔਰ ਕੁਆਲਿਟੀ ਜਿਹੜੀ ਆ, ਉਹਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਕੀਤਾ। ਕੁਆਲਿਟੀ ਆਮ ਰੈਸਟੋਰੈਂਟਸ ਨਾਲੋਂ ਵੀ ਵਧੀਆ ਤੁਹਾਨੂੰ ਦਵਾਂਗੇ।
सर ये अपनी dosa मशीन है, इसमें हमने बैटर डाल दिया ऊपर से।
ਹੂੰ
अभी हम यहाँ से स्टार्ट करेंगे इसको।
ਹੂੰ
ये बैटर गिरना स्टार्ट हो गया इसमें।
ਹੂੰ
अब जो इसका स्लाइडर है ये बैटर को आगे ले जाएगा पूरा।
ਹੂੰ ਅੱਛਾ, ਇਹਦੇ ਨਾਲ ਹਾਈਜੀਨ ਰਹਿੰਦਾ ਹੈ, ਸਾਫ ਸੁਥਰਾ,
हाँ, बिल्कुल हाइजीन सर, बिल्कुल हाइजीन। अपने आप इसमें ऑयल ऑयल आएगा, अपने आप ये साफ मशीन साफ होगा। दो से एक्स्ट्रा ऑयल बिल्कुल नहीं, एक्स्ट्रा ऑयल।
ਐਕਸਟਰਾ ਆਇਲ ਨਹੀਂ ਆਏਗਾ,
दो से ढाई मिनट में हमारा dosa बन के रेडी हो जाएगा।
ਹਰ ਵਾਰ ਇੱਕੋ ਜਿਹਾ ਟੇਸਟ ਮਿਲੇਗਾ, ਪ੍ਰੋਪਰ ਹਾਈਜੀਨ ਹੈ।
सर ये है हमारी idly मशीन। ये एक बार में बाईस से पच्चीस मिनट में सौ से डेढ़ सौ idly तैयार कर सकती है।
ਹੂੰ ਹੂੰ ਹੂੰ
और ये अपनी बाईस से इसमें अभी टाइमर लगा है पच्चीस मिनट का। पच्चीस मिनट में इसमें सौ से डेढ़ सौ idly बन के तैयार होती है एक बार में।
ਮੈਮ, ਕਿਵੇਂ ਲੱਗੀ idly ਤੇ ਕਿਵੇਂ ਲੱਗਿਆ dosa?
ਸਰ, ਸਾਰਾ ਕੁਛ ਅੱਛਾ ਸੀਗਾ। ਇੱਕ ਤਾਂ ਓਇਲ ਫਰੀ ਸੀਗਾ, ਇਹ ਬਹੁਤ ਵਧੀਆ ਗੱਲ ਆ।
ਹੂੰ
ਇੱਕ ਇਹ ਹਰ ਚੀਜ਼ ਸਾਫ਼ ਸੁਥਰੀ ਹੈ, ਇਹ ਵੀ ਬਹੁਤ ਵਧੀਆ, ਜ਼ਿਆਦਾ ਅੱਛੀ ਗੱਲ ਆ।
ਟੇਸਟ ਕਿਹੋ ਜਿਹਾ ਸੀ?
ਟੇਸਟ ਬਹੁਤ ਅੱਛਾ, ਸੁਪਰ ਸੀਗਾ।
ਸੁਪਰ। ਔਰ ਰੌਲਾ ਰੱਪਾ ਵੀ ਨਹੀਂ ਕੋਈ, ਪੀ ਪੀ ਪੌ ਪੌ ਨਹੀਂ ਹੋਈ ਸੜਕਾਂ ਦੀ?
ਬਹੁਤ ਵਧੀਆ ਸੀ। ਨਹੀਂ, ਹੈ ਨਹੀਂ। ਨਹੀਂ ਨਹੀਂ ਨਹੀਂ, ਬਹੁਤ ਸ਼ਾਂਤੀ ਆ।
ਅੱਛਾ, ਬਾਕੀ ਨੂੰ ਰეკਮੈਂਡ ਕਰੂੰਗੇ?
ਹਾਂਜੀ, ਜ਼ਰੂਰ ਸਰ।
ਅੱਛਾ, ਆ ਅੰਮਾ idly ਇਹ ਨਹੀਂ ਸਮਝ ਲੱਗੀ, ਇਹ ਸਮਝਾਓ ਜੀ।
ਇਹ ਸਰ ਦੱਖਣ ਦਾ, ਸਾਊਥ ਦਾ ਕੰਸੈਪਟ ਹੈ।
ਅੱਛਾ ਜੀ।
ਸਾਊਥ ਦੇ ਵਿੱਚ ਅਸੀਂ ਇੱਥੇ ਲੈ ਕੇ ਆਏ ਹਾਂ ਸਾਊਥ ਦਾ ਕੰਸੈਪਟ, ਜਿੱਦਾਂ idly ਹੋ ਗਈ।
ਜੀ ਜੀ
idly ਜਿਹੜੀ ਆ, ਲੋਕ ਬਹੁਤ ਘੱਟ ਇੱਥੇ food ਦਾ ਰੁਝਾਨ ਆ, ਤਾਂ ਲੋਕ ਦੇ ਖਾਣਗੇ idly ਨੂੰ ਅੱਛੀ।
ਹੂੰ ਜੀ। ਅੱਛਾ, ਡਾਈਟੀਸ਼ੀਅਨ ਬਹੁਤ ਕਹਿੰਦੇ idly ਖਾਓ, ਜਿਨ੍ਹਾਂ ਨੇ weight reduce ਕਰਨਾ।
ਹਾਂਜੀ, dietitian ਬਹੁਤ, ਹਾਂਜੀ, ਇਹ ਸਿਹਤ ਲਈ ਵੀ ਬਹੁਤ ਵਧੀਆ ਜੀ, ਇੱਕ ਲਾਈਟ food ਆ ਅਤੇ ਇਹਦੀ ਵਜ੍ਹਾ ਕਰਕੇ ਅਸੀਂ ਇਹ ਕੰਸੈਪਟ ਜਿਹੜਾ ਹੈ।
ਜੀ ਜੀ ਮੈਂ ਦੇਖ ਕੇ ਅੰਦਰ ਬੜੀ ਸੌਫਟ ਹੈ ਔਰ oil free, extra oil free ਹੈ।
ਹਾਂਜੀ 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 ਮਸ਼ੀਨਾਂ ਨਾਲ ਬਣਦੀ ਹੈ ਜੀ।
ਜੀ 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 ਟੌਪਿੰਗ ਦੀ ਗੱਲ ਕਰੀਏ, ਪਨੀਰ ਜਿਹੜਾ ਭਰ ਭਰ ਕੇ ਇਹਨਾਂ ਨੇ ਪਾਇਆ, ਵੈਜੀਟੇਬਲਸ ਨੇ, ਔਰ ਵੈਜੀਟੇਬਲਸ ਕਿੰਨੀਆਂ ਕੁ ਫਰੈਸ਼ ਨੇ ਉਹ ਖਾ ਕੇ ਪਤਾ ਲੱਗੇਗਾ।
ਹਾਂਜੀ, ਹਾਈਜੈਨਿਕ।
ਬਾਕੀ ਹਾਂ, ਇੰਨੀ ਕੁ ਤਸੱਲੀ ਆ ਕਿ ਜਿਹੜਾ ਮੇਰਾ pizza ਆ ਉਹ ਬਿਲਕੁਲ ਸਾਫ਼ ਸੁਥਰੀ ਜਗ੍ਹਾ ਤੇ ਬਣਿਆ ਔਰ ਪ੍ਰਾਈਸ ਤਾਂ ਘੱਟ ਹੈ ਹੀ, ਤੁਹਾਨੂੰ ਮੈਂ ਦੱਸ ਦਿੱਤਾ। ਬਾਕੀ ਪੀਜ਼ੇ ਦਾ ਟੇਸਟ ਕਿਹੋ ਜਿਹਾ ਉਹ ਖਾ ਕੇ ਦੱਸ। ਜੇ ਮੈਂ ਗੱਲ ਕਰਾਂ ਤਾਂ ਬਾਹਰੋਂ ਕਾਫੀ ਕ੍ਰਿਸਪੀ ਲੱਗ ਰਿਹਾ, ਅੰਦਰੋਂ ਜੂਸੀ ਲੱਗ ਰਿਹਾ, ਉਹ ਟੇਸਟ ਕਰਕੇ ਦੱਸਦਾ। ਸੁਪਰ, ਬਹੁਤ ਡਿਲੀਸ਼ੀਅਸ ਹੈ, ਟੇਸਟ ਬਹੁਤ ਰਿਚ ਹੈ, ਦਿਲ ਕਰਦਾ ਅਗਲੀ ਬਾਈਟ ਛੇਤੀ ਛੇਤੀ ਲੈ ਲਈਏ। ਔਰ ਨਿੰਬੂ ਦੀ ਖਟਾਸ ਕਿੰਨੀ ਹੈ ਤੇ ਮਿੱਠਾ ਕਿੰਨਾ, ਪੀ ਕੇ ਪਤਾ ਲੱਗੇਗਾ।
Very nice. ਦੇਖੋ, ਇੱਕ ਤਾਂ ਬਾਹਰ ਗਰਮੀ, ਗਰਮੀ ਚੋਂ ਅੰਦਰ ਆਉਂਦੇ ਆ, ਏਸੀ ਦੀ ਠੰਡਕ, ਪ੍ਰਿਪਰੇਸ਼ਨ ਬਹੁਤ ਅੱਛੀ, ਉਹਦੇ ਉੱਤੋਂ ਜਿਹੜੀ ਮਜੀਤੋ ਦੀ ਠੰਡਕ ਹੈ ਉਹ ਰੂਹ ਨੂੰ ਸਕੂਨ ਦੇਣ ਵਾਲੀ ਹੈ। ਕੀ ਕਹੋਗੇ ਜੀ?
ਮੈਂ ਇਹੀ ਕਹਿਣਾ ਚਾਹੁੰਦਾ, ਇੱਕ ਵਾਰੀ ਆਓ ਤੁਸੀਂ, ਆ ਕੇ ਇੱਥੇ ਦਾ food ਦਾ ਆਨੰਦ ਲਓ।
ਹੂੰ ਹੂੰ ਐਦੀ ਤਾਜ਼ਾ food ਮਿਲੇਗਾ ਇਹਨਾਂ ਨੂੰ ਵੀ, ਘੱਟ ਖਰਚੇ 'ਚ ਖੁਸ਼ ਕਰ ਦੂੰਗੇ, ਐ ਲੁੱਡੀਆਂ ਪਾਉਂਦੇ ਜਾਓਗੇ ਕਿ ਪੰਜ ਸੌ ਤੋਂ ਥੱਲੇ ਥੱਲੇ ਤਿੰਨ ਚਾਰ ਜਣਾਂ ਦਾ ਸਰ ਗਿਆ।
ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ ਜੀ।
ਕੰਬੋ ਪੈਕਸ ਵੀ ਨੇ।
ਹਾਂਜੀ।
ਸਤਿ ਸ਼੍ਰੀ ਅਕਾਲ ਸਾਥੀਓ, ਇਸ ਸਮੇਂ ਅਸੀਂ ਫੱਟੀ ਬਸਤਾ ਚੌਂਕ ਦੇ ਬਿਲਕੁਲ ਸਾਹਮਣੇ ਮੌਜੂਦ ਹਾਂ ਔਰ ਅੱਜ ਤੁਹਾਨੂੰ ninety nine food hub, ninety nine tasty food hub ਦੀ ਵੀਡੀਓ ਦਿਖਾਣੀ ਹੈ। ਨਾਮ ਹੈ ਜੀ ninety nine tasty food hub, ਜਿਹਨੂੰ ਪਸੰਦ ਕਰ ਰਹੇ ਨੇ ਸਭ। ਕਹਿੰਦੇ ਕਿ ਨੜਿੰਨਵੇਂ ਨਾਮ ਰੱਖਿਆ ਦਿਲੋਂ ਤੇ ਸਵਾਦ ਮਿਲੇਗਾ ਸੌ ਕਿਲੋ। ਸਾਥੀਓ, ਇਸ ਰੈਸਟੋਰੈਂਟ ਦੀ ਖਾਸ ਗੱਲ ਇਹ ਹੈ ਕਿ ਜਿਹੜੇ ਇੱਥੋਂ ਦੇ ਓਨਰ ਹੈ ਉਹ Canada ਤੋਂ ਵਾਪਸ ਆਏ ਆ। ਉਹਨਾਂ ਦਾ ਕਹਿਣਾ ਹੈ ਕਿ ਅਸੀਂ Street Food ਨਾਲੋਂ ਵੀ ਸਸਤੇ ਰੇਟ ਰੱਖੇ ਆ ਔਰ ਕੁਆਲਿਟੀ ਜਿਹੜੀ ਆ ਉਹਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਕੀਤਾ, ਕੁਆਲਿਟੀ ਆਮ ਰੈਸਟੋਰੈਂਟਸ ਨਾਲੋਂ ਵੀ ਵਧੀਆ ਤੁਹਾਨੂੰ ਦਵਾਂਗੇ। ਇਹ ਕਹਿੰਦੇ ਕਿ ਨਾ ਜੀ ਐਸ ਟੀ ਨਾ ਵੈਟ, ਡਿਸਕਾਊਂਟ ਜਿਹੜਾ ਫਲੈਟ, ਕਿਉਂਕਿ ਐਕਸਟਰਾ ਕੋਈ ਵੀ ਚਾਰਜੇਸ ਨਹੀਂ ਹੈ। ਬਾਕੀ ਗੱਲ ਕਰੀਏ ਇਹਨਾਂ ਦੇ food ਦੀ ਕੁਆਲਿਟੀ ਬਾਰੇ, ਇਹ ਕਹਿੰਦੇ ਆ ਕਿ ਅਸੀਂ ਡੈਫੀਨੇਟਲੀ ਡੈਫੀਨੇਟਲੀ ਜਿਹੜਾ ਪ੍ਰੋਡਕਟ ਹੈ ਉਹਨੂੰ ਫਰੈਸ਼ ਤਿਆਰ ਕਰੀਦਾ, ਡੀਪ ਫਰੀਜ਼ 'ਚ ਨਹੀਂ ਰੱਖੀਦਾ। ਮੌਕੇ 'ਤੇ ਜਦੋਂ ਕਸਟਮਰ ਆਰਡਰ ਦਿੰਦਾ ਉਸ ਵੇਲੇ ਤਿਆਰ ਕਰਕੇ ਬਿਲਕੁਲ ਤਰੋ ਤਾਜ਼ਾ ਅਸੀਂ ਜਿਹੜਾ food ਦਿੰਨੇ ਆ। ਔਰ ਵੀਡੀਓ ਸ਼ੁਰੂ ਕਰੀਏ ਉਸ ਤੋਂ ਪਹਿਲਾਂ ਸ਼ੇਅਰ ਤੋਂ ਬਣਤਾ ਹੈ ਰੇ ਬਾਬਾ, ਕਿਉਂਕਿ ਇੰਨੀ ਮਿੱਟੀ, ਇੰਨੀ ਤਪਸ਼, ਇੰਨੀ ਧੂੜ ਉੱਡਦੀ ਆ। ਇੱਕ ਸ਼ੇਅਰ ਸੁਣ ਕੇ ਫਿਰ ਅੰਦਰ ਚੱਲਦੇ ਆ। ਆਜੋ ਸ਼ੇਅਰ ਸੁਣਾਉਂਦੇ ਕਿ ਤਪਸ਼ ਅਤੇ ਮਿੱਟੀ ਵਾਲੀ ਦੂਰ ਹੋ ਜਾਏਗੀ ਪੇਨ ਦੋਸਤੋ, ਫਰੈਸ਼ ਫਰੈਸ਼ ਖਾਣਾ, ਠੰਡਾ ਠੰਡਾ ਮਾਹੌਲ, ਗੇਨ ਹੀ ਗੇਨ ਦੋਸਤੋ। ਘੱਟ ਖਰਚਾ ਕਰਕੇ ਵੀ ninety nine tasty food hub ਵਿੱਚ ਤੁਹਾਡਾ ਸਟੈਂਡਰਡ ਪੂਰਾ ਰਹੇਗਾ ਮੇਨਟੇਨ ਦੋਸਤੋ, ਤੁਹਾਡਾ ਸਟੈਂਡਰਡ ਪੂਰਾ ਰਹੇਗਾ ਮੇਨਟੇਨ ਦੋਸਤੋ। ਆਓ ਅੰਦਰ ਚੱਲ ਕੇ ਤੁਹਾਨੂੰ ਦਿਖਾਉਂਦੇ ਹਾਂ ਕਿ food ਨੂੰ ਕਿਸ ਤਰੀਕੇ ਪ੍ਰਿਪੇਅਰ ਕਰਦੇ ਨੇ। ਸਾਥੀਓ, ਰੈਸਟੋਰੈਂਟ ਦੇ ਅੰਦਰ ਵੜਦੇ ਹੀ ਮਾਹੌਲ ਬਹੁਤ ਐਲੀਗੈਂਟ ਹੋ ਜਾਂਦਾ, ਕਿਉਂਕਿ ਬਾਹਰ ਬਹੁਤ ਜ਼ਿਆਦਾ ਗਰਮੀ ਹੈ, ਤਪਸ਼ ਹੈ ਤੇ ਅੰਦਰ ਬਿਲਕੁਲ ਮਾਹੌਲ ਠੰਡਾ ਹੈ। ਇਹਨਾਂ ਦੇ ਪ੍ਰਾਈਸ ਦੀ ਗੱਲ ਕਰੀਏ ਤਾਂ ਪ੍ਰਾਈਸ ਜਿਹੜਾ ਬਹੁਤ ਅਨਮੈਚੇਬਲ ਹੈ, ਅਨਬੀਟੇਬਲ ਹੈ, ਪ੍ਰਾਈਸ ਬਹੁਤ ਹੀ ਜੈਨੂਇਨ ਹੈ। ਜਿਵੇਂ ਤੁਹਾਨੂੰ ਪਹਿਲਾਂ ਕਿਹਾ ਕਿ Street Food ਨਾਲੋਂ ਸਸਤਾ ਹੈ ਤੇ ਬਹੁਤ ਸਾਰੇ ਰੈਸਟੋਰੈਂਟ ਨਾਲੋਂ ਵਧੀਆ। ਹੁਣ ਇੱਕ ਵਾਰੀ ਆਪਾਂ ਦੇਖਦੇ ਕਿ food ਨੂੰ ਪ੍ਰਿਪੇਅਰ ਕਿਵੇਂ ਕਰਦੇ ਆ। ਸਾਥੀਓ, ਹਾਲ ਦੀ ਘੜੀ ਆਪਣੇ ਨਵਾਂ ਸ਼ਹਿਰ ਵਿੱਚ ਸਾਊਥ ਇੰਡੀਅਨ food ਦੀ ਬਹੁਤ ਡਿਮਾਂਡ ਹੈ ਤੇ ਸਭ ਤੋਂ ਪਹਿਲਾਂ ਅਸੀਂ ਦੇਖਾਂਗੇ ਕਿ ਬਹੁਤ ਫਰੈਸ਼ ਤਰੀਕੇ, ਤਾਜ਼ਾ ਤਰੀਕੇ ਇਹ ਕਿਵੇਂ dosa ਬਣਾਉਂਦੇ ਨੇ। ਜੀ ਦਿਖਾਓ।
सर ये अपनी dosa मशीन है, इसमें हमने बैटर डाल दिया ऊपर से।
ਹੂੰ
अभी हम यहाँ से स्टार्ट करेंगे इसको।
ਹੂੰ
अब ये बैटर गिरना स्टार्ट हो गया इसमें।
ਹੂੰ
अब जो इसका स्लाइडर है ये बैटर को आगे ले जाएगा पूरा।
ਹੂੰ ਅੱਛਾ, ਇਹਦੇ ਨਾਲ ਹਾਈਜੀਨ ਰਹਿੰਦਾ ਹੈ, ਸਾਫ ਸੁਥਰਾ,
हाँ, बिल्कुल हाइजीन सर, बिल्कुल हाइजीन। अपने आप इसमें ऑयल ऑयल आएगा, अपने आप ये साफ मशीन साफ होगा। दो से एक्स्ट्रा ऑयल बिल्कुल नहीं, एक्स्ट्रा ऑयल।
ਐਕਸਟਰਾ ਆਇਲ ਨਹੀਂ ਆਏਗਾ,
दो से ढाई मिनट में हमारा dosa बन के रेडी हो जाएगा।
ਹਰ ਵਾਰ ਇੱਕੋ ਜਿਹਾ ਟੇਸਟ ਮਿਲੇਗਾ। ਪ੍ਰੋਪਰ ਹਾਈਜੀਨ ਹੈ, ਸੜਕ ਤੇ ਨਹੀਂ ਬਣ ਰਿਹਾ। ਇਹ ਨਹੀਂ ਕਿ ਟਰੱਕ ਲੰਘ ਗਿਆ ਕੋਲ ਤੀ ਜਾਂ ਬੱਸ ਕੋਲ ਤੀ ਲੰਘ ਗਈ ਤਾਂ ਮਿੱਟੀ ਆ ਕੇ ਪੈ ਗਈ।
हाँ, इसमें इसमें कस्टमर ये नहीं कह सकता कि भैया इस बार ऐसा टेस्ट था, अगले बार अलग था।
ਪ੍ਰੋਪਰ ਹਾਈਜੀਨ, ਹਾਂ,
प्रॉपर एक ही टेस्ट मिलेगा इसमें पूरा हमें, हर बार सेम।
ਹਰ ਵਾਰ ਸੇਮ ਟੇਸਟ ਹੈ। ਠੀਕ ਹੈ ਜੀ। ਔਰ ਕਿੰਨੀ ਦੇਰ 'ਚ ਤਿਆਰ ਹੋ ਜਾਂਦਾ?
सर दो से ढाई मिनट में अपना dosa बन के, क्रिस्पी dosa बन के रेडी हो जाएगा। ठीक है।
ਅੱਛਾ ਪੰਕਜ, ਨੈਕਸਟ ਆਈਟਮ ਕੀ ਹੈ?
नेक्स्ट आइटम है सर पेपे पनीर pizza.
ਹੂੰ ਤੇ ਪਨੀਰ ਫਰੈਸ਼ ਆਉਂਦਾ, ਸਬਜ਼ੀਆਂ ਫਰੈਸ਼?
फ्रेश सर, रोज का रोज माल आता है, ये फ्रेश है एकदम।
ਹੂੰ ਡੀਪ ਫਰੀਜ਼ ਤਾਂ ਨਹੀਂ ਕਰਦੇ? ਕੱਲ ਦਾ ਮਾਲ ਤਾਂ ਨਹੀਂ ਅੱਜ ਵੇਚਦੇ?
नहीं सर बिल्कुल नहीं, नहीं सर, रोज फ्रेश बनता है हमारे वहाँ, रोज क्वांटिटी में बनता है माल और रोज जाता है।
ਹੂੰ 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 ਇਹਨੂੰ ਇਹਨੂੰ ਇਹ pizza ਕਿੰਨੀ ਦੇਰ ਚ ਤਿਆਰ ਹੋ ਜਾਂਦਾ?
सर दस मिनट में हमारा pizza रेडी हो जाता है, ताज़ा।
ਐਨ ਤਾਜ਼ਾ ਫਰੈਸ਼, ਬੇਸ ਅੱਛਾ ਹੁੰਦਾ।
बिल्कुल सर, बिल्कुल फ्रेश ताज़ा, बेस अच्छा होता है, बिल्कुल हाइजेनिक काम है अपना पूरा।
ਠੀਕ ਹੈ, ਠੀਕ ਹੈ, ਠੀਕ ਹੈ। ਯੈਸ ਪੰਕਜ, ਇਹ ਕੀ ਹੈ ਜੀ?
सर ये है हमारी idly मशीन, ये एक बार में बाईस से पच्चीस मिनट में सौ से डेढ़ सौ idly तैयार कर सकती है।
ਹੂੰ ਹੂੰ ਹੂੰ
और ये अपनी बाईस से इसमें अभी टाइमर लगा है पच्चीस मिनट का, पच्चीस मिनट में इसमें सौ से डेढ़ सौ idly बन के तैयार होती है एक बार में।
ਪੱਚੀ ਮਿੰਟ ਦਾ ਕਿ ਪੱਚੀ ਸੈਕਿੰਡ ਹੈ?
नहीं, पच्चीस मिनट में सर,
ਪੱਚੀ ਮਿੰਟ ਹੈ। ਇਹ ਵੀ ਫਰੈਸ਼ ਹੁੰਦੀ ਹੈ?
बिल्कुल फ्रेश सर, बिल्कुल।
ਫਰੀ ਫਰੀਜ਼ 'ਚ ਤਾਂ ਨਹੀਂ ਰੱਖਦੇ?
नो सर, बिल्कुल उसी टाइम बनाते हैं, रोज का रोज माल।
ਹੂੰ ਡੀਪ ਫਰੀਜ਼ਰ ਤੁਹਾਡੇ ਹੈ ਵੀ ਨਹੀਂ ਹੈਗਾ ਵੈਸੇ?
उसी डी डी फ्रीजर है सर, लेकिन हम रोज का रोज बनाते हैं।
ਹੂੰ ਠੀਕ ਹੈ, ਦਿਖਾਉਂਗੇ ਇੱਕ ਵਾਰੀ?
हाँ बिल्कुल सर, ये
ਇਹ ਵੀ ਫਿਰ ਸਵਾਦ ਬਦਲਦਾ ਨਹੀਂ, ਇੱਕੋ ਜਿਹਾ ਹੀ ਰਹਿੰਦਾ?
नहीं सर, बिल्कुल जो रोज वही टेस्ट मिलेगा आपको, प्रॉपर टेस्ट।
ਹੂੰ ਹੂੰ
ये नहीं कि आज कुछ और है कल को कुछ और है, प्रॉपर टेस्ट डेली वही रहेगा।
ਹੂੰ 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 ਔਰ ਉਨੀ ਹੀ ਮਾਤਰਾ ਵਿੱਚ ਸਮਾਨ ਪੈਣਾ।
हाँ सर, ये
ਠੀਕ ਹੈ ਜੀ। ਆਇਲ ਫ੍ਰੀ ਸਾਰਾ ਕੰਮ ਹੋਣਾ।
ऑयल फ्री सर, देखो आप इसमें, इसको इसमें आपको बिल्कुल ऑयल नहीं दिखेगा।
ਹੂੰ ਹੂੰ ਆਇਲ ਫ੍ਰੀ ਹੈ ਜੀ। ਜਿਹੜੇ ਬਹੁਤ ਹੈਲਥ ਕੌਨਸ਼ੀਅਸ ਨੇ, ਅੱਜ ਕੱਲ੍ਹ ਡਾਈਟੀਸ਼ੀਅਨ ਉਹਨਾਂ ਦੇ ਕਹਿੰਦੇ ਕਿ idly ਜ਼ਿਆਦਾ ਖਾਓ, ਤਾਂ ਆਇਲ ਫ੍ਰੀ ਔਰ ਹਮੇਸ਼ਾ ਇੱਕੋ ਜਿਹਾ ਟੇਸਟ ਮਿਲੇਗਾ ਔਰ ਸਾਫ ਸਫਾਈ, ਸੁਥਰਾ ਬਹੁਤ ਹੈ।
तो इनकी वीडियो लेनी थी। ये देखिए अपनी सॉफ्ट idly बिल्कुल।
ਹੂੰ ਵੈਰੀ ਨਾਈਸ।
दो आइटम मैंने बताया, इतने में हमारा dosa तैयार हो गया।
ਹੂੰ ਮਸ ਮਸਾਲਾ ਮੈਡਮ ਨੇ।
दो से ढाई मिनट में अपना dosa अपने आप मसाला मैडम हमने लगा, इसमें क्या करना पड़ता है, मसाला अपने को लगाना पड़ता है, बाकी ऑयल अब मशीन अपने आप साफ करेगी, dosa फोल्ड होके खुद लाएगी।
ਹੂੰ
ये dosa होके अपने बिल्कुल क्रंची है, क्रंची dosa बन के तैयार हो गया।
ਹੂੰ ਹੂੰ ਇਨਗਰੀਡੀਐਂਟਸ ਪਏ ਹੋਏ ਆ, ਇਹ ਤਾਜ਼ੇ ਨੇ?
हाँ सर बिल्कुल ताज़ा, रोज का रोज मसाला बनता है और रोज अपने आप वॉश करेगी मशीन, ये अपने आप वॉश होने जाएगी।
ਹੂੰ ਹੂੰ ਅੱਛਾ, ਵਾਸ਼ ਹੋਏ ਨੇ ਉਸ ਤੋਂ ਬਾਅਦ।
हाँ बिल्कुल अपने आप वॉश होने जाएगी।
ये देखो सिलेंडर अपना आगे चले गया, अब अपने आप वॉश करेगी ये, अभी देखना, ये देखिए
ਓਕੇ, ਠੀਕ ਹੈ, ਠੀਕ ਹੈ, ਵੈਰੀ ਗੁੱਡ। ਹੁਣ ਗਰਮੀ ਬਹੁਤ ਹੋ ਗਈ ਹੈ, moctail ਤਿਆਰ ਕਰ ਦਿਓ, ਸਾਡਾ food ਸਰਵ ਕਰ ਦਿਓ, ਫਿਰ ਅਸੀਂ ਖਾ ਕੇ ਰਿਵਿਊ ਕਰਦੇ ਕਿਹੋ ਜਿਹਾ।
मॉकटेल। बिल्कुल सर, बिल्कुल बिल्कुल सर, बिल्कुल।
ਤਾਂ ਲਓ ਜੀ, dosa ਹੋ ਗਿਆ ਰੈਡੀ। ਦੇਖੋ ਕਿੰਨਾ ਡਿਲੀਸ਼ੀਅਸ ਲੱਗ ਰਿਹਾ, ਕਿੰਨਾ ਕ੍ਰਿਸਪੀ ਲੱਗ ਰਿਹਾ। ਨਾਲ ਦੀ ਨਾਲ ਸਾਂਬਰ ਜਿਹੜਾ ਆ ਉਹ ਵੀ ਇਹਨਾਂ ਨੇ ਦੇਤਾ। ਔਰ ਖਾਸ ਗੱਲ ਇਹ ਹੈ ਕਿ ਇਹ ਬਹੁਤ ਸਾਫ਼ ਸੁਥਰੇ ਢੰਗ ਨਾਲ ਬਣਿਆ, ਬਹੁਤ ਸਫਾਈ 'ਚ ਬਣਿਆ ਹੋਇਆ, ਚਟਣੀਆਂ ਵੀ ਦੇ ਦਿੱਤੀਆਂ ਔਰ ਬਹੁਤ ਪਰਫੈਕਟ ਲੱਗ ਰਿਹਾ ਜੀ, ਬੜੀ ਪਰਫੈਕਟਲੀ ਬਣਾਇਆ। ਔਰ ਸਰਵ ਵੀ ਬੜੇ ਤੁਸੀਂ ਦੇਖੋ ਕਿ ਹਾਈਜੀਨ ਤਰੀਕੇ ਨਾਲ ਕੀਤਾ ਜਾ ਰਿਹਾ, ਗਲਵਸ ਪਾ ਕੇ। ਔਰ ਅਸੀਂ ਰਿਵਿਊ ਇਹਨਾਂ ਬੱਚੀਆਂ ਤੋਂ ਲਵਾਂਗੇ ਕਿ ਇਹਨਾਂ ਨੂੰ ਸਾਂਬਰ, dosa ਤੇ idly ਇਹ ਕਿਹੋ ਜਿਹੇ ਲੱਗੇ, ਇਹਨਾਂ ਤੋਂ ਪੁੱਛਦੇ ਜੀ। ਮੈਮ, ਕਿਵੇਂ ਲੱਗੀ idly ਤੇ ਕਿਵੇਂ ਲੱਗਿਆ dosa?
ਸਰ, ਸਾਰਾ ਕੁਛ ਅੱਛਾ ਸੀਗਾ। ਇੱਕ ਤਾਂ ਓਇਲ ਫਰੀ ਸੀਗਾ, ਇਹ ਬਹੁਤ ਵਧੀਆ ਗੱਲ ਆ।
ਹੂੰ
ਇੱਕ ਇਹ ਹਰ ਚੀਜ਼ ਸਾਫ਼ ਸੁਥਰੀ ਹੈ, ਇਹ ਵੀ ਬਹੁਤ ਵਧੀਆ, ਜ਼ਿਆਦਾ ਅੱਛੀ ਗੱਲ ਆ।
ਟੇਸਟ ਕਿਹੋ ਜਿਹਾ ਸੀ?
ਟੇਸਟ ਬਹੁਤ ਅੱਛਾ, ਸੁਪਰ ਸੀਗਾ।
ਸੁਪਰ। ਔਰ ਰੌਲਾ ਰੱਪਾ ਵੀ ਨਹੀਂ ਕੋਈ, ਪੀ ਪੀ ਪੌ ਪੌ ਨਹੀਂ ਹੋਈ ਸੜਕਾਂ ਦੀ?
ਬਹੁਤ ਵਧੀਆ ਸੀ। ਨਹੀਂ, ਹੈ ਨਹੀਂ। ਨਹੀਂ ਨਹੀਂ ਨਹੀਂ, ਬਹੁਤ ਸ਼ਾਂਤੀ ਆ।
ਅੱਛਾ, ਬਾਕੀ ਨੂੰ ਰეკਮੈਂਡ ਕਰੂੰਗੇ ਇੱਕ ਵਾਰੀ ਟੇਸਟ ਕਰ ਕਰਨਾ ਕਿ ਇੱਥੇ ਆ ਕੇ
ਹਾਂਜੀ, ਜ਼ਰੂਰ ਸਰ। ਹਾਂ, ਜ਼ਰੂਰ, ਇੱਕ ਵਾਰ ਜ਼ਰੂਰ ਟੇਸਟ ਕਰਕੇ ਦੇਖੋ।
ਨਾ? ਬਜਟ ਪੈਸੇ ਤਾਂ ਨਹੀਂ ਬਹੁਤ ਜ਼ਿਆਦਾ, ਪਾਕਟ ਫਰੈਂਡਲੀ ਹੈ?
ਨਹੀਂ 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 ਸਰ, ਬਹੁਤ। ਹਾਂਜੀ ਹਾਂਜੀ ਹਾਂਜੀ।
ਠੀਕ, thank you ma'am. ਸਾਥੀਓ, ਤਾਂ ਹੁਣ ਤੁਹਾਨੂੰ ਮੇਰੇ ਨਾਲ ਫਰੇਮ ਵਿੱਚ ਅਰਵਿੰਦ ਜੀ ਨਜ਼ਰ ਆ ਰਹੇ ਨੇ, ਨੜਿੰਨਵੇਂ tasty food hub ਦੇ ਓਨਰ ਨੇ, Canada ਤੋਂ ਵਾਪਸ ਆਏ ਨੇ। ਪਹਿਲਾਂ ਸਵਾਗਤ ਕਰਦੇ ਆ, ਫਿਰ ਪੁੱਛਾਂਗੇ ਕਿ ਮਨ 'ਚ ਖਿਆਲ ਕਿੱਥੋਂ ਆਇਆ ਕਿ ਨਵਾਂ ਸ਼ਹਿਰ ਵਿੱਚ ਰੈਸਟੋਰੈਂਟ ਖੋਲ੍ਹਣਾ। ਬਹੁਤ ਨਿੱਘਾ ਸਵਾਗਤ ਹੈ।
ਸਰ।
ਅੱਛਾ, ਸਵਾਲ ਮੈਂ ਨਾਲ ਦੀ ਨਾਲ ਪੁੱਛ ਲਿਆ ਜੀ ਕਿ ਮਨ 'ਚ ਖਿਆਲ ਕਿੱਥੋਂ ਆਇਆ ਕਿ ਇੰਡੀਆ ਜਾ ਕੇ ਫੱਟੀ ਬਸਤਾ ਚੌਕ ਦੇ ਸਾਹਮਣੇ ਨੜਿੰਨਵੇਂ tasty food hub ਖੋਲ੍ਹਣਾ?
ਹਾਂਜੀ। ਹਾਂਜੀ। ਇਹ ਸਰ ਇੱਦਾਂ ਸੀਗਾ, ਮੈਂ Canada ਤੋਂ ਵਾਪਸ ਆਇਆ ਸੀ ਸੋਚ ਕੇ ਕਿ ਚਲੋ ਇੰਡੀਆ ਦੇ ਵਿੱਚ ਲੋਕਾਂ ਦੇ ਵਿੱਚ Street Food ਦਾ ਬਹੁਤ ਰੁਝਾਨ ਆ ਅਤੇ ਮੋਸਟਲੀ ਬਹੁਤੀ ਵਾਰੀ ਦੇਖਿਆ ਕਿ ਜ਼ਿਆਦਾ ਹਾਈਜੈਨਿਕ ਨਹੀਂ ਹੁੰਦਾ ਸਟਰੀਟ food.
ਜੀ ਹਾਂ। ਹੂੰ ਅੱਛਾ, ਧੂੜ ਮਿੱਟੀ ਬਹੁਤ ਆ, ਟਿੱਪਰ ਆਈ ਜਾਂਦੇ ਜਾਈ ਜਾਂਦੇ ਰਾਤ ਨੂੰ।
ਹਾਂਜੀ ਹਾਂਜੀ।
ਜੀ
ਤੋ ਇਸ ਵਜ੍ਹਾ ਕਰਕੇ ਮੈਂ ਸੋਚਿਆ ਕਿ ਕਿਉਂ ਨਾ ਅਸੀਂ ਨਾਈਨਟੀ ਨਾਈਨ ਟੇਸਟੀ ਖੋਲ੍ਹੀਏ, ਜਿਹੜੀ ਕਿ ਇੱਕ ਪ੍ਰੋਪਰ ਹਾਈਜੈਨਿਕ ਆ ਔਰ ਅਸੀਂ ਜਿਹੜਾ ਜਿਹੜਾ ਮੋਸਟਲੀ food ਅਸੀਂ ਮਸ਼ੀਨਾਂ ਨਾਲ ਹੀ ਸਰਵ ਕਰਦੇ ਹਾਂ ਜੀ।
ਜੀ ਹਾਂ, ਮੈਂ ਅੰਦਰ ਦੇਖ ਕੇ ਵੀ ਆਇਆ ਜੀ, ਮਸ਼ੀਨਾਂ ਨਾਲ ਪ੍ਰਪੇਅਰ ਕਰਦੇ ਆ।
ਹਾਂਜੀ।
ਅੱਛਾ, ਕਹਿੰਦੇ ਤੇ ਲਾਭ ਬਹੁਤ ਹੈ, ਹਮੇਸ਼ਾ ਇੱਕੋ ਜਿਹਾ ਟੇਸਟ ਮਿਲਦਾ,
ਹਾਂਜੀ ਹਾਂਜੀ, ਇੱਕੋ ਜਿਹੇ ਡੋਸੇ ਦਾ ਇੱਕੋ ਤਰ੍ਹਾਂ ਦਾ ਟੇਸਟ ਹੋਊਗਾ ਜੀ।
ਤੇ ਮਸ਼ੀਨ ਇੱਕ ਵਾਰੀ ਪ੍ਰਪੇਅਰ ਕਰਨ ਤੋਂ ਬਾਅਦ ਉਹਨੂੰ ਸਾਫ਼ ਵੀ ਕਰ ਦਿੰਦੀ ਆ।
ਸਾਫ਼ ਕਰ ਦਿੰਦੀ, ਹਾਂਜੀ।
ਇਹ ਕਨਸੈਪਟ ਫਿਰ Canada ਤੋਂ ਲੈ ਕੇ ਆਏ ਤੁਸੀਂ?
ਇਹ ਸਰ ਮੈਂ ਇੱਦਾਂ ਹੀ ਦੇਖਦਾ ਰਿਹਾ, ਕੋਈ ਨਾ ਕੋਈ ਫਰੈਂਚਾਈਜ਼ ਆਪਾਂ ਕੋਈ ਇੱਦਾਂ ਦਾ ਲੋਕਾਂ ਨੂੰ ਵਧੀਆ ਸਟਰੀਟ food ਦਾ ਟੇਸਟ ਦੇਈਏ, ਪ੍ਰਾਈਸ ਵੀ ਉੱਦਾਂ ਦਾ ਹੀ ਦੇਈਏ ਜਿੱਦਾਂ ਦਾ ਸਟਰੀਟ।
ਜੀ ਜੀ, ਠੀਕ ਹੈ ਜੀ। ਮਤਲਬ ਸ਼ਾਮ ਨੂੰ ਬੰਦਾ ਆਪਣਾ ਕੰਮਕਾਰ ਖਤਮ ਕਰਕੇ ਇਕੱਲੀ ਨਿੱਕਰ 'ਚ ਦੋ ਸੌ ਰੁਪਏ ਪਾ ਕੇ ਵੀ ਆ ਜਾਵੇ, ਹਸਬੈਂਡ ਵਾਈਫ ਜਾਂ ਦੋ ਦੋਸਤ, ਉਹ ਪੇਟ ਭਰ ਕੇ ਜਾਊਗੇ।
ਹਾਂਜੀ ਹਾਂਜੀ। ਹਾਂਜੀ। ਹਾਂਜੀ, ਬਿਲਕੁਲ ਬਿਲਕੁਲ।
ਅੱਛਾ, ਆ ਅੰਮਾ idly ਇਹ ਨਹੀਂ ਸਮਝ ਲੱਗੀ, ਇਹ ਸਮਝਾਓ ਜੀ।
ਇਹ ਸਰ ਦੱਖਣ ਦਾ, ਸਾਊਥ ਦਾ ਕੰਸੈਪਟ ਹੈ।
ਅੱਛਾ ਜੀ
ਸਾਊਥ ਦੇ ਵਿੱਚ ਅਸੀਂ ਇੱਥੇ ਲੈ ਕੇ ਆਏ ਹਾਂ ਸਾਊਥ ਦਾ ਕੰਸੈਪਟ, ਜਿੱਦਾਂ idly ਹੋ ਗਈ।
ਜੀ ਜੀ
idly ਜਿਹੜੀ ਆ ਲੋਕ ਬਹੁਤ ਘੱਟ ਇੱਥੇ food ਦਾ ਰੁਝਾਨ ਆ, ਤਾਂ ਲੋਕ ਦੇਖ ਖਾਣਗੇ idly ਨੂੰ ਅੱਛੇ।
ਜੀ। ਅੱਛਾ, ਡਾਈਟੀਸ਼ੀਅਨ ਬਹੁਤ ਕਹਿੰਦੇ idly ਖਾਓ ਜਿਨ੍ਹਾਂ ਨੇ weight reduce ਕਰਨਾ।
ਹਾਂਜੀ, dietitian ਬਹੁਤ, ਹਾਂਜੀ, ਇਹ ਸਿਹਤ ਲਈ ਵੀ ਬਹੁਤ ਵਧੀਆ ਜੀ, ਇੱਕ ਲਾਈਟ food ਆ ਅਤੇ ਇਹਦੀ ਵਜ੍ਹਾ ਕਰਕੇ ਅਸੀਂ ਇਹ ਕੰਸੈਪਟ ਜਿਹੜਾ ਹੈ।
ਜੀ ਜੀ। ਮੈਂ ਦੇਖ ਕੇ ਅੰਦਰ ਬੜੀ ਸੌਫਟ ਹੈ ਔਰ oil free, extra oil free ਹੈ।
ਹਾਂਜੀ ਹਾਂਜੀ ਹਾਂਜੀ, ਮਸ਼ੀਨਾਂ ਨਾਲ ਬਣਦੀ ਹੈ ਜੀ। ਹਾਂਜੀ, ਹਾਈਜੈਨਿਕ।
ਜੀ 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 ਜੀ।
ਹਾਂਜੀ ਹਾਂ,
ਤੇ ਫਿਰ ਜਿਹੜੇ ਭੈਣ ਭਰਾ ਦੇਖ ਰਹੇ ਉਹਨਾਂ ਨੂੰ ਕੀ ਕਹੋਗੇ?
ਮੈਂ ਇਹੀ ਕਹੂੰਗਾ ਜੀ, ਇੱਕ ਵਾਰੀ ਸਾਡੇ ਆਓ ਇੱਥੇ, ਤੁਸੀਂ food ਦਾ ਟੇਸਟ ਕਰੋ।
ਹੂੰ ਹਾਂ, ਸੇਵਾ ਦਾ ਮੌਕਾ ਦਿਓ।
ਹਾਂਜੀ, ਸੇਵਾ ਦਾ ਮੌਕਾ।
ਔਰ ਜਿਵੇਂ ਮੈਂ ਬਾਹਰ ਕਹਿੰਦਾ ਹੀ ਆ ਰਿਹਾ, ਬਾਹਰ ਵੀ ਕਿਹਾ, ਅੰਦਰ ਇਹਨਾਂ ਦੇ ਕਿਚਨ 'ਚ ਵੀ ਕਿਹਾ, ਸਭ ਤੋਂ ਵੱਡੀ ਗੱਲ ਹੈ ਕਿ ਸਾਫ਼ ਸੁਥਰਾ ਬਹੁਤ ਹੈ, ਮਾਹੌਲ ਠੰਡਾ ਬਹੁਤ ਹੈ। ਬਾਹਰ ਤਪਸ਼ ਹੈ, ਗਰਮੀ ਹੈ, ਅੰਦਰ ਮਾਹੌਲ Canada ਵਰਗਾ ਬਣਾਇਆ ਹੋਇਆ।
ਹਾਂਜੀ ਹਾਂਜੀ
ਔਰ ਦੂਜੀ ਗੱਲ, ਪ੍ਰਾਈਸ ਬਹੁਤ ਜੈਨੂਇਨ ਹੈ, ਪਾਕਟ ਫਰੈਂਡਲੀ ਹੈ। ਮਤਲਬ ਬੜੀ ਦੇਰ ਤੋਂ ਲੋਕਾਂ ਦੀ ਡਿਮਾਂਡ ਸੀ ਕਿ ਯਾਰ ਨਵਾਂ ਸ਼ਹਿਰ ਵਿੱਚ ਵੀ ਕੋਈ ਅਜਿਹਾ ਰੈਸਟੋਰੈਂਟ ਹੋਵੇ ਜਿਹਦੇ ਪੈਸੇ ਬਹੁਤ ਘੱਟ ਹੋਣ, ਮਤਲਬ ਰੇਟ ਵਾਈਜ਼ ਬਹੁਤ ਸਸਤਾ ਹੈ, ਕੁਆਲਿਟੀ ਵਾਈਜ਼ ਕੋਈ ਕੰਪਰੋਮਾਈਜ਼ ਨਹੀਂ।
ਹਾਂਜੀ, ਕੋਈ ਕੰਪਰੋਮਾਈਜ਼ ਨਹੀਂ।
ਬਾਕੀ ਆਪਾਂ ਟੇਸਟ ਕਰਕੇ ਦੱਸ ਦਿੰਨੇ, ਜੇ ਕੋਈ ਕਮੀ ਪੇਸ਼ੀ ਹੋਈ ਤਾਂ ਤੁਹਾਨੂੰ ਦੱਸ ਦੇਣਾ, ਜੇ ਅੱਛਾ ਹੋਇਆ ਤਾਂ ਮੈਂ ਉਹ ਵੀ ਕਹਿ ਦੇਣਾ।
ਹਾਂਜੀ, ਜ਼ਰੂਰ ਜ਼ਰੂਰ। ਹਾਂਜੀ, ਜ਼ਰੂਰ ਜ਼ਰੂਰ। ਹਾਂਜੀ ਹਾਂਜੀ, ਜ਼ਰੂਰ ਜੀ, ਧੰਨਵਾਦ ਜੀ।
ਠੀਕ ਹੈ ਅਰੁਣਾ ਜੀ, ਬਹੁਤ ਸ਼ੁਕਰੀਆ, Thank you. ਤਾਂ ਸਭ ਤੋਂ ਪਹਿਲਾਂ ਸਾਡਾ ਆਰਡਰ ਕੀਤਾ ਤਾਜ਼ਾ pizza ਰੈਡੀ ਹੈ ਜੀ। ਜੇ ਮੈਂ ਇਹਦੇ ਬੇਸ ਦੀ ਗੱਲ ਕਰਾਂ ਤਾਂ ਸੌਫਟ ਵੀ ਹੈ ਔਰ ਕ੍ਰਿਸਪੀ ਵੀ ਨਜ਼ਰ ਆ ਰਿਹਾ। ਬਾਕੀ ਉੱਤੇ ਟੌਪਿੰਗ ਦੀ ਗੱਲ ਕਰੀਏ, ਪਨੀਰ ਜਿਹੜਾ ਭਰ ਭਰ ਕੇ ਇਹਨਾਂ ਨੇ ਪਾਇਆ, ਵੈਜੀਟੇਬਲਸ ਨੇ, ਔਰ ਵੈਜੀਟੇਬਲਸ ਕਿੰਨੀਆਂ ਕੁ ਫਰੈਸ਼ ਨੇ ਉਹ ਖਾ ਕੇ ਪਤਾ ਲੱਗੇਗਾ। ਬਾਕੀ ਹਾਂ, ਇੰਨੀ ਕੁ ਤਸੱਲੀ ਆ ਕਿ ਜਿਹੜਾ ਮੇਰਾ pizza ਆ ਉਹ ਬਿਲਕੁਲ ਸਾਫ਼ ਸੁਥਰੀ ਜਗ੍ਹਾ ਤੇ ਬਣਿਆ ਔਰ ਪ੍ਰਾਈਸ ਤਾਂ ਘੱਟ ਹੈ ਹੀ, ਤੁਹਾਨੂੰ ਮੈਂ ਦੱਸ ਦਿੱਤਾ। ਬਾਕੀ ਪੀਜ਼ੇ ਦਾ ਟੇਸਟ ਕਿਹੋ ਜਿਹਾ ਉਹ ਖਾ ਕੇ ਦੱਸ। ਬਿਲਕੁਲ ਸੇਮ ਗੱਲ ਜਿਹੜੀ ਮੈਂ ਤੁਹਾਨੂੰ ਕਹੀ ਸੀ, ਸੌਫਟ ਵੀ ਹੈ, ਕ੍ਰਿਸਪੀ ਵੀ ਹੈ ਔਰ ਪਨੀਰ ਦਾ ਟੇਸਟ ਬਹੁਤ ਅੱਛਾ ਹੈ, ਫਰੈਸ਼ ਲੱਗ ਰਿਹਾ, ਵੈਜੀਟੇਬਲਸ ਦਾ ਆਪਣਾ ਸਵਾਦ ਹੈ ਔਰ ਜਿਹੜੀਆਂ ਚੀਜ਼ਾਂ ਬਾਕੀ ਗਾਰਨਿਸ਼ ਕੀਤੀਆਂ ਹੋਈਆਂ, ਜਿਵੇਂ ਚੀਜ਼ ਹੈ, ਕੱਲੀ ਕੱਲੀ ਚੀਜ਼ ਦਾ ਟੇਸਟ ਆ ਰਿਹਾ, ਪਰਫੈਕਟਲੀ ਬੈਲੈਂਸਡ ਕੀਤਾ ਹੋਇਆ। ਮਤਲਬ pizza ਆਰਡਰ ਕਰਨ ਤੋਂ ਬਾਅਦ ਤੁਹਾਨੂੰ ਨਿਰਾਸ਼ਾ ਨਹੀਂ ਹੋਊਗੀ, ਖੁਸ਼ੀ ਹੋਊਗੀ ਕਿ ਹਾਂ ਯਾਰ ਅੱਛਾ pizza ਖਾ। ਤਾਂ ਹੁਣ ਵਾਰੀ ਹੈ ਜੀ burger ਦੀ ਤੇ ਨਾਲ ਫਰਾਈਜ਼ ਦੀ। ਔਰ ਨਵਾਂਸ਼ਹਿਰ ਵਿੱਚ burger ਦੀ ਕਸੌਟੀ ਬਦਲ ਗਈ ਹੈ ਜੀ, ਬਹੁਤਾ ਜ਼ਿਆਦਾ ਫਰਾਈਡ ਨਹੀਂ ਹੈ ਔਰ ਬੜਾ ਹੈਲਦੀ ਵੀ ਲੱਗ ਰਿਹਾ। ਨਾਲ ਦੀ ਨਾਲ ਜੇ burger ਦੀ ਗੱਲ ਕਰੀਏ, ਇਹਦੇ ਇਨਗਰੀਡੀਐਂਟਸ ਦੀ, ਟਿੱਕੀ ਬੜੀ ਸਟਾਈਲਿਸ਼ ਹੈ, ਖੀਰਾ ਹੈ ਔਰ ਪਨੀਰ ਹੈ, ਪਨੀਰ ਦੀ ਟਿੱਕੀ ਹੈ ਜੀ। ਬਹੁਤ ਘੱਟ ਪ੍ਰਾਈਸ ਦੇ ਉੱਤੇ ਤੁਹਾਨੂੰ ਇਹ ਬੜਾ ਭਾਰਾ ਜਿਹਾ, ਹੈਵੀ ਜਿਹਾ burger ਮਿਲੇਗਾ, ਲੇਕਿਨ ਲਾਈਟ ਵੀ ਹੋਣਾ ਚਾਹੀਦਾ ਟੇਸਟ ਖਾਣ ਤੋਂ ਬਾਅਦ। ਬਟ ਜੇ ਮੈਂ ਗੱਲ ਕਰਾਂ ਤਾਂ ਬਾਹਰੋਂ ਕਾਫੀ ਕ੍ਰਿਸਪੀ ਲੱਗ ਰਿਹਾ, ਅੰਦਰੋਂ ਜੂਸੀ ਲੱਗ ਰਿਹਾ, ਉਹ ਟੇਸਟ ਕਰਕੇ ਦੱਸਦਾ। ਸੁਪਰ, ਬਹੁਤ ਡਿਲੀਸ਼ੀਅਸ ਹੈ, ਟੇਸਟ ਬਹੁਤ ਰਿਚ ਹੈ, ਦਿਲ ਕਰਦਾ ਅਗਲੀ ਬਾਈਟ ਛੇਤੀ ਛੇਤੀ ਲੈ ਲਈਏ।
ਹੂੰ ਵੈਜੀਟੇਬਲਸ ਦਾ ਆਪਣਾ ਸਵਾਦ ਆ ਰਿਹਾ, ਬਾਕੀ ਜੋ ਅੰਦਰ ਇਹਨਾਂ ਨੇ ਸੌਸਸ ਪਾਈਆਂ, ਕੱਲੀ ਕੱਲੀ ਚੀਜ਼ ਦਾ ਸਵਾਦ ਆ ਰਿਹਾ। ਔਰ ਜਿਵੇਂ ਸਬਵੇ ਦੇ ਅੰਦਰ ਸਬਜ਼ੀ ਹੁੰਦੀ, ਤੁਸੀਂ ਦੇਖੋ ਕਿ ਉਹ ਸਬਜ਼ੀਆਂ ਦਾ ਵੀ ਟੇਸਟ ਆ ਰਿਹਾ। ਗੱਲ ਫਰਾਈਜ਼ ਦੀ ਕਰੀਏ, ਆਇਲੀ ਬਿਲਕੁਲ ਨਹੀਂ ਹੈ, ਗਾਰਨਿਸ਼ ਬਹੁਤ ਅੱਛਾ ਕੀਤਾ ਹੋਇਆ, ਟੇਸਟ ਅੱਛਾ ਹੈ ਔਰ ਸਾਈਜ਼ ਵੀ ਅੱਛਾ ਹੈ। ਇਹ ਨਹੀਂ ਕਿ ਛੋਟੇ ਛੋਟੇ ਫਰਾਈਜ਼ ਹੈ। ਅਗਰ ਤੁਸੀਂ ਕਾਫੀ ਨਾਲ ਆਰਡਰ ਕਰ ਦੋਗੇ, ਕੰਬੋ ਪੈਕ 'ਚ ਆਰਡਰ ਕਰ ਦੋਗੇ, ਫਰਾਈਜ਼ ਦੇਖ ਕੇ ਤੁਸੀਂ ਤਸੱਲੀ ਹੋਊਗੀ ਤੁਹਾਨੂੰ ਕਿ ਹਾਂ ਯਾਰ, ਅੱਛੀ ਕੁਆਂਟੀਟੀ ਦਿੱਤੀ ਹੈ। ਸਾਥੀਓ ਦੇਖੋ, pizza ਮਸ਼ੀਨ ਮੇਡ ਸੀ ਲੇਕਿਨ ਟੇਸਟ ਹੋਮਮੇਡ ਵਰਗਾ, ਮਤਲਬ ਬਹੁਤ ਅੱਛਾ, ਬਹੁਤ ਪਰਫੈਕਟ। ਇਧਰ burger ਖਾਦਾ, burger ਦਾ ਟੇਸਟ ਵੀ ਬਹੁਤ ਰਿਚ ਸੀਗਾ। ਹੁਣ ਆਇਆ ਜੀ ਸਾਡੇ ਕੋਲ moctail ਆਏ ਆ। ਇਹ ਬੈਰੀ ਬਲਸ਼ ਹੈ, ਇਹ ਮੈਂਗੋ ਟੈਂਗੋ ਆ। ਮੈਂਗੋ ਟੈਂਗੋ ਵਿਜੇ ਪੀਊਗਾ, ਬੈਰੀ ਬਲਸ਼ ਮੈਂ ਪੀਣਾ। ਔਰ ਨਿੰਬੂ ਦੀ ਖਟਾਸ ਕਿੰਨੀ ਹੈ ਤੇ ਮਿੱਠਾ ਕਿੰਨਾ, ਪੀ ਕੇ ਪਤਾ ਲੱਗੇਗਾ। Very nice. ਦੇਖੋ, ਇੱਕ ਤਾਂ ਬਾਹਰ ਗਰਮੀ, ਗਰਮੀ ਚੋਂ ਅੰਦਰ ਆਉਂਦੇ ਆ, ਏਸੀ ਦੀ ਠੰਡਕ, ਪ੍ਰਿਪਰੇਸ਼ਨ ਬਹੁਤ ਅੱਛੀ, ਉਹਦੇ ਉੱਤੋਂ ਜਿਹੜੀ ਮਜੀਤੋ ਦੀ ਠੰਡਕ ਹੈ ਉਹ ਰੂਹ ਨੂੰ ਸਕੂਨ ਦੇਣ ਵਾਲੀ ਹੈ। ਮਤਲਬ ਇੱਕ ਸਿਪ ਤੇ ਰੂਹ ਹੋ ਗਈ ਚਿੱਲ ਚਿੱਲ ਚਿੱਲ। ਮੋਜੀਤੋ ਇਹਨਾਂ ਦਾ ਬਹੁਤ ਅੱਛਾ ਹੈ। ਫਰਾਈ, ਮੈਂ ਜੇ ਤੁਹਾਨੂੰ ਪਹਿਲਾਂ ਕਿਹਾ ਸੀ, ਤੁਸੀਂ ਫਰਾਈਜ਼ ਦੇ ਨਾਲ, ਮੋਜੀਤੋ ਦੇ ਨਾਲ ਫਰਾਈਜ਼ ਲੈ ਲਓ, ਕਾਫੀ ਨਾਲ ਫਰਾਈਜ਼ ਲੈ ਲਓ, ਮਤਲਬ you will feel relax ਕਿ ਹਾਂ ਯਾਰ, ਅੱਛੇ ਮਾਹੌਲ 'ਚ ਬੈਠੇ ਹਾਂ ਔਰ ਅੱਛਾ food ਸਰਵ ਕਰ ਰਹੇ ਨੇ, ਅੱਛੇ moctail ਸਰਵ ਕਰ ਰਹੇ ਨੇ। You will definitely enjoy ਔਰ ਪਾਕਟ ਫਰੈਂਡਲੀ ਵੀ ਹੈ ਨਾਲ ਦੀ ਨਾਲ। ਤੁਹਾਨੂੰ ਇੱਥੇ ਆ ਕੇ ਜ਼ਰੂਰ ਅੱਛਾ ਲੱਗੇਗਾ। ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਤੇ ਮੈਂ ਆਪਣਾ moctail ਖਤਮ ਕਰ ਲੈਂਦਾ ਜੀ। ਅਰਵਿੰਦ ਜੀ, ਤੁਹਾਡਾ food ਖਾਦਾ, ਬਹੁਤ ਅੱਛਾ ਸੀ, ਬਹੁਤ ਟੇਸਟੀ ਸੀ ਔਰ ਬੜੀ ਪਰਫੈਕਟਲੀ ਉਹਨੂੰ ਬਣਾਇਆ ਗਿਆ, ਟੇਸਟ ਬੜੀ ਐਕੂਰੇਸੀ ਸੀ ਔਰ ਸਭ ਤੋਂ ਖਾਸ ਗੱਲ ਹੈ ਕਿ ਤਾਜ਼ਾ ਲੱਗਿਆ ਔਰ ਘੱਟ ਖਰਚੇ ਵਿੱਚ, ਘੱਟ ਬਜਟ ਵਿੱਚ ਬੜਾ ਆਨੰਦ ਆਉਂਦਾ।
ਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ। ਠੀਕ ਹੈ, ਹਾਂਜੀ, ਧੰਨਵਾਦ।
ਕੀ ਕਹੋਗੇ ਜਿਹੜੇ ਦੇਖ ਰਹੇ ਉਹਨਾਂ ਨੂੰ, ਕੀ ਕਹੋਗੇ ਜੀ?
ਮੈਂ ਇਹੀ ਕਹਿਣਾ ਚਾਹੁੰਦਾ, ਇੱਕ ਵਾਰੀ ਆਓ ਤੁਸੀਂ, ਆ ਕੇ ਇੱਥੋਂ ਦਾ food ਦਾ ਆਨੰਦ ਲਓ।
ਹੂੰ ਹੂੰ ਐਦੀ ਤਾਜ਼ਾ food ਮਿਲੇਗਾ ਇਹਨਾਂ ਨੂੰ ਵੀ, ਘੱਟ ਖਰਚੇ 'ਚ ਖੁਸ਼ ਕਰ ਦੂੰਗੇ, ਐ ਲੁੱਡੀਆਂ ਪਾਉਂਦੇ ਜਾਓਗੇ ਕਿ ਪੰਜ ਸੌ ਤੋਂ ਥੱਲੇ ਥੱਲੇ ਤਿੰਨ ਚਾਰ ਜਣਾਂ ਦਾ ਸਰ ਗਿਆ।
ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ ਜੀ।
ਕੰਬੋ ਪੈਕਸ ਵੀ ਨੇ।
ਹਾਂਜੀ, ਬਿਲਕੁਲ।
ਠੀਕ ਹੈ ਜੀ, ਏਸੀ ਏਦਾਂ ਹੀ ਠੰਡਾ ਠੰਡਾ ਮਾਹੌਲ ਰਹੇਗਾ।
ਕੰਬੋ। ਬਿਲਕੁਲ ਜੀ, ਬਿਲਕੁਲ।
ਅੱਛਾ, ਮੈਨੂੰ ਪਤਾ ਲੱਗਾ ਕਹਿੰਦੇ ਕਿ ਜੇ ਬਰਸਾਤ ਹੋਵੇ ਮੈਗੀ ਵੀ ਬਣਾ ਦਿੰਦੇ ਆ, ਹਿਮਾਚਲ ਵਾਲਾ ਮਾਹੌਲ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ।
ਚਲੋ ਠੀਕ ਹੈ ਅਰਵਿੰਦ ਜੀ, ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ, thank you very much.
ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਜੀ, ਧੰਨ।
ਸਾਥੀਓ, ਤਾਂ ਇਹ ਅੱਜ ਦਾ ਰਿਵਿਊ ਸੀਗਾ ਜੀ ਨੜਿੰਨਵੇਂ ਟੇਸਟੀ ਹੱਬ ਦਾ। ਅਰਵਿੰਦ ਜੀ ਬੜੇ ਅੱਛੇ ਨੇ, ਬੜੇ ਮਿਲਨਸਾਰ ਨੇ। ਔਰ ਜੇ ਇੱਥੋਂ ਦੇ ਰੈਸਟੋਰੈਂਟ ਦੀ ਗੱਲ ਕਰੀਏ ਤਾਂ ਮਾਹੌਲ ਬੜਾ ਸੂਦਿੰਗ ਹੈ, ਬੜਾ ਸੋਬਰ ਹੈ। ਬਾਹਰ ਜਿਵੇਂ ਪਹਿਲਾਂ ਕਿਹਾ, ਤਪਸ਼ ਬਹੁਤ ਜ਼ਿਆਦਾ ਹੈ, ਗਰਮੀ ਬਹੁਤ ਜ਼ਿਆਦਾ ਹੈ, ਰੇਹੜੀਆਂ ਤੇ ਖੜਦੇ ਟਿੱਪਰ ਵਾਲੇ ਮਿੱਟੀ ਪਾਉਂਦੇ ਜਾਂਦੇ। ਹਾਲਾਂਕਿ ਮੈਂ ਕਿਸੇ ਨੂੰ ਨਕਾਰਦਾ ਨਹੀਂ, ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਪਰ ਮੈਂ ਇਹ ਕਹਿਣਾ ਕਿ ਜੇ ਤੁਸੀਂ ਪੈਸੇ ਖਰਚ ਰਹੇ ਹੋ ਤਾਂ ਲਾਈਨਾਂ 'ਚ ਖੜ੍ਹ ਕੇ ਖਾਣ ਨਾਲੋਂ ਇੱਥੇ ਆ ਕੇ ਜਿਹੜਾ ਇਹ ਮਸ਼ੀਨ ਨਾਲ food ਪ੍ਰਿਪੇਅਰ ਕਰਦੇ ਨੇ, ਕਿਉਂਕਿ ਤੇਲ ਘੱਟ ਹੁੰਦਾ, ਆਇਲ ਫਰੀ ਹੁੰਦਾ ਔਰ ਨਾਲ ਦੀ ਨਾਲ ਜਿਹੜਾ ਐਕੂਰੇਟ ਟੇਸਟ ਆਉਂਦਾ, ਬਾਰ-ਬਾਰ ਸਿਮਿਲਰ ਜਿਹਾ ਟੇਸਟ ਆਉਂਦਾ, ਉਹਨੂੰ ਤੁਸੀਂ ਇੰਜੋਏ ਕਰ ਸਕਦੇ ਹੋ। ਇੱਕ ਵਾਰੀ ਫਿਰ ਤੋਂ ਤੁਹਾਨੂੰ ਮੈਂ ਐਡਰੈਸ ਕਨਫਰਮ ਕਰ ਦਵਾਂ ਜੀ।
ਅਸੀਂ ਇਸ ਸਮੇਂ ਬਿਲਕੁਲ ਫੱਟੀ ਬਸਤਾ ਚੌਂਕ ਦੇ ਸਾਹਮਣੇ ਮੌਜੂਦ ਹਾਂ ਜੀ। ਨੜਿੰਨਵੇਂ ਟੇਸਟੀ ਹੱਬ ਪਸੰਦ ਕਰ ਰਹੇ ਨੇ ਸਭ ਔਰ price it is unmatchable and the taste is really very fabulous। ਔਰ ਨਾਲ ਦੀ ਨਾਲ ਫਿਰ ਤੋਂ ਉਹੀ ਗੱਲ, ਪ੍ਰਾਈਸ ਹੈ ਬਹੁਤ ਘੱਟ ਦੋਸਤੋ, ਆ ਜਾਓ ਫਟਾਫਟ ਦੋਸਤੋ, ਤੁਸੀਂ ਕਰੋਗੇ ਇੰਜੋਏ। ਇੱਕ ਵਾਰੀ ਕਰੋ ਤਾਂ ਟਰਾਈ, ਇੱਕ ਵਾਰੀ ਕਰੋ ਤਾਂ ਟਰਾਈ। ਉਮੀਦ ਹੈ ਤੁਹਾਨੂੰ ਅੱਜ ਦੀ ਪੇਸ਼ਕਸ਼ ਬਹੁਤ ਚੰਗੀ ਲੱਗੀ ਹੋਵੇਗੀ। ਬਣੇ ਰਹਿਣਾ ਵਿਦ ਨੋਸ਼ਨ ਅਪਸ਼ੋਡ ਵਿਦ news ਕੈਮਰਾ ਪਰਸਨ ਤੋਂ ਬੋਲਦੇ ਫਿਰ ਤੋਂ। ਸਤਿ ਸ਼੍ਰੀ ਅਕਾਲ, ਰੱਬ ਰਾਖਾ।